ਏ ਜਿਸ ਛੇ ਕਿੰਨੇ ਬਿਲੋਂਗਾ ਕੋਈ ਪਤਾ ਨਹੀਂ ਲਗਾ ਕੀ ਹਥੇ ਉਹ ਯਾਰ ਮੇਰੇ ਵੀ ਸਾਰੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਲੋਸਮੈਂਟਮ ਵੀ ਹੋਈਆਂ ਵਾ ਇਸ ਵਕਤੀ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਜਦੋਂ ਇਲੈਕਸ਼ਨ ਹੁੰਦੀ ਉਹਦਾ ਵਾਦੇ ਕਰਦੇ ਜਦੋਂ ਕਿਤੇ ਲੋਡ ਪਏ ਭੀੜ ਦੇ ਟਾਈਮ ਅਸੀਂ ਆਵ ਜੀ ਦੇ ਨਾਲ ਹਾਂ ਹਾਂਜੀ ਭਾਜੀ ਆ ਤੁਹਾਡੇ ਬੇੜੇ ਨੇ ਕਿਸ ਤਰ੍ਹਾਂ ਇਹ ਜਿਹੜਾ ਇਹ ਵਾਕਿਆ ਕਹਿਣਾ ਘੜੀ ਆ ਇਹ 6 ਮਹੀਨੇ ਬਿਲੋਂਗਾ ਕੋਈ ਪਤਾ ਨਹੀਂ ਲਗਾ ਪੀ ਕੀ ਹੋਥੇ ਹੋਇਆ ਤੇ ਉਥੇ ਜਾ ਕੇ ਤੇ 6 ਮਹੀਨੇ ਕੰਮ ਕੀਤਾ ਨਾ ਤੇ ਡੈਥ ਹੋ ਗਈ ਇਹਦੀ ਕਿੰਨੀ ਉਮਰ ਸੀ ਬੇਟੇ ਦੀ ਅਜੇ 20 ਸਾਲ ਰੇ ਕਿ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹਣ ਸਰਕਾਰ ਕੋ ਕਿਉਂ ਮੰਗਤ ਨੇ ਚਲੋ ਬੇਟਾ ਗਿਆ ਹੈ ਕਮਾਉਣ ਵਾਸਤੇ ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ ਚਲੋ ਆਨ ਇਹ ਯਾਦਤ ਵਿੱਚ ਪਜਵਣ ਸਰਕਾਰ ਮੈਂ ਮੈਂ ਸੁਨਾਮ ਤਾਂ ਨਾਮ ਕੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਇਹ ਸਾਡੀ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 1 ਮਹੀਨੇ ਪਹਿਲਾਂ ਤੇ ਕੰਮ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਇਦਾਂ ਹੀ 9 ਤਰੀਕ ਨੂੰ ਸਾਨੂੰ ਉਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਲੋਸਮੈਂਟਮ ਵੀ ਹੋਈਆਂ ਵਾ ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਪੀ 16 ਤਰੀਕ ਨੂੰ ਇਹਦੀ লাশ ਮਿਲੀ ਆ ਪੁਲਿਸ ਨੂੰ ਮਿਲੀ ਪੁਲਿਸ ਨੂੰ ਪਤਾ ਲੱਗਾ ਸਾਨੂੰ ਪੁਲਿਸ ਕੋ ਪਤਾ ਨਹੀਂ ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਹਾਂ ਜੀ ਹਾਂਜੀ ਠੀਕ ਹੈ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਅੱਛਾ ਜੀ ਕੀ ਘਟਨਾ ਵਾਪਰੀ ਜੀ ਘਟਨਾ ਇਹ ਸਾਡਾ ਜਿਹੜਾ ਬੇਟਾ ਸੀ ਤਰਸੀਮ ਸਿੰਘ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੁੱਤ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਪਤਾ ਨਹੀਂ ਲੱਗਦਾ ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ ਉੱਥੇ ਕੋਈ ਜਾ ਕੇ ਦੱਸਦੇ ਨਹਿਰ ਦੇ ਵਿੱਚੋਂ ਇਹਦੀ Laash ਮਿਲੀ ਆ ਕਈ ਦਿਨ ਤੇ ਪਹਿਲਾਂ ਲਾਪਤਾ ਰਿਆ ਵਾ ਫਿਰ ਉਧਰ ਦੀ ਗਵਰਨਮੈਂਟ ਨੂੰ ਕੋਈ ਜਦੋਂ ਤਲਾਹ ਕੀਤੀ ਆ ਇਹ ਸਾਡੇ ਨਾਲ ਸਾਡਾ ਵੀਰ ਗਰਲਾਲ ਸਿੰਘ ਵੀ ਉੱਥੋਂ ਐਸਪੀਨ ਤੋਂ ਹੀ ਆਇਆ ਵਾ ਜਦ ਉਧਰ ਦੀ ਗਵਰਨਮੈਂਟ ਨੇ ਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ ਜਿਹੜੇ ਉਧਰ ਸਹਿਯੋਗੀ ਆ ਕੀ ਨਾਮ ਉਹਦਾ ਅਮਰੀਕ ਸਿੰਘ ਅਮਰੀਕ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਿੱਦੋਦਿਆਂ ਤੇ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜੋ Laash ਲੱਭੀ ਤੇ ਅੱਜ ਫਿਰ 7 ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੋੜੇ ਪਿੰਡ ਮੋੜੇ ਪਿੰਡ ਨਜ਼ਦੀਕ ਚ ਗਾਮਾ ਤਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸਸਕਾਰ ਕੀਤਾ ਜੀ ਤੇ ਦਾਨੀ ਸੱਜਣਾ ਮਦਦ ਕੀਤੀ লাশ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ ਸਰਕਾਰ ਨੇ ਸਰਕਾਰ ਦਾ ਜੀ ਸਰਕਾਰ ਨੇ ਧਾਰੀਵਾਲ ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰੇ ਤੇ ਚਲੋ ਧੰਨਵਾਦ ਕਰਦੇ ਆਂ ਇਹਨਾਂ ਜਿਹੜੇ ਸਾਡੇ ਮੰਤਰੀ ਸਾਹਿਬਾਨ ਹੈਗੇ ਜਿਨ੍ਹਾਂ ਨੇ ਸਾਡੇ ਬੇਟੇ ਦੀ লাশ ਜਿਹੜੀ ਵਾਪਸ ਲਿਆ ਕੇ ਤੇ ਪਰਿਵਾਰ ਨੂੰ ਲਿਆ ਦੇ ਚੋਪੀ ਆ ਕਿ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ ਇੱਕ ਉਹਨਾਂ ਦੀ ਭੈਣ ਹੈ ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ ਉਹ ਪਹਿਨੇ ਅਤਿਅਸਵਕਤ ਪਿਤਾ ਜੀ ਉਹਨਾਂ ਦੀ ਨਾਲ ਸਾਡੇ ਘਰ ਦੇ ਵਿੱਚ ਇਕੱਲਾ ਸੀ ਇਕੱਲਾ ਹੀ ਇਕੱਲਾ ਹੀ ਕਮਾਉਣ ਵਾਲਾ ਜੀ ਹਾਂ ਔਰ ਦੂਜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ ਪੁੰਜੀਪਤੀ ਆਪਣੀ ਸਾਰੀ ਵੇਚ ਕੇ ਜ਼ਮੀਨਾਂ ਗਹਿਣੇ ਪਾ ਪਾ ਕੇ ਜ਼ਮੀਨਾਂ ਵੇਚ ਕਰਕੇ ਆਏ ਨੇ ਉਹਦੇ ਵਿੱਚ ਹਥਾਣੋਂ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਕੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ ਉਹ ਇੱਕ ਜਿਹੜੀ ਘਟਨਾ ਬੜੀ ਨਿੰਦਣਯੋਗ ਆ ਸ਼ਰਮਨਾਕ ਆ ਜੇ ਗਵਰਨਮੈਂਟ ਨੇ ਉਧਰ ਦੀ ਨੱਡ ਬੋਨਾਂ ਨੂੰ ਰਿਟੇਨ ਕਰ ਹੀ ਲਿਆ ਸੀਗਾ ਤੇ ਹੱਥ ਕੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ ਤੇ ਇਹ ਵੀ ਇੱਕ ਰਿਕਟਨਾ ਇਹਦੀ ਵੀ ਹਿੰਕੇਦੀ ਕਰਦੇ ਆ ਬਹੁਤ ਨਿੰਦਣਯੋਗ ਹੈ ਜੀ ਦੂਜੀ ਸਾਡੀ ਬੇਨਤੀ ਇਹ ਆ ਕਿ ਜਿਹੜੇ ਸਾਡੀ ਐਨ ਜੀਓ ਹੈਗੇ ਨੇ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੀ ਉਹਦੇ ਤਰਸੇਮ ਸਿੰਘ ਜਿਹਦੇ ਪਿਤਾ ਵਾ ਇਹਦੀ ਹਾਲਤ ਆਪ ਵੀ ਵੇਖ ਹੀ ਸਕਦੇ ਜੀ ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਇੱਕ ਬੇਟੀ ਆ ਬੇਟੀ ਵੀ ਅਨਮੈਰੜੀ ਆ ਅਯਾਨ ਜੀ ਉਹਨੂੰ ਬੇਨਤੀ ਕਰਦੇ ਆਂ ਵੀ ਜੇ ਕੋਈ ਮਹੱਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਤਨਾ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਜਿਹੜੇ ਦਾਨੀ ਸੱਜਣ ਆ ਬੜੇ ਬੜੇ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਇਸ ਵੀਰ ਦੀ ਕੋ ਬਾਹ ਪਿੰਡ ਮੋੜੇ ਵਾਲੇ ਵੀਰ ਦੀ ਫੜੀ ਜਾਵੇ ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਜਿਹੜਾ ਕੋਈ ਹੈਗੀ ਜ਼ਮੀਨ ਜਾਇਦਾਦ ਹੈ ਉਹ ਵੀ ਸਾਰੀ ਵੇਗ ਗਈ ਆ ਸਭ ਨਹੀਂ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਤੇ ਅਸੀਂ ਹੀ ਕਰਦੇ ਆਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੇ ਵੀਰਾਂ ਦੀਆਂ ਬਾਹ ਖੜਨ ਤੇ ਅਸੀਂ ਆਪ ਦਾ ਸਦਾ ਹੀ ਵਾਰੀ ਰਵਾਂਗੇ ਜੀ ਜਿਸ ਤਰ੍ਹਾਂ ਜੋਦੋਂ ਇਲੈਕਸ਼ਨ ਹੁੰਦੀ ਉਹਦਾ ਵਾਅਦਾ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ ਅਸੀਂ ਮਾਨ ਜੋਕ ਸਾਡੇ ਐਮਪੀ ਗੁਰਜੀਤ ਸਿੰਘ ਔਂਜਲਾ ਜੀ ਉਹਨਾਂ ਨੂੰ ਬੇਨਤੀ ਕਰਦੇ ਆਂ ਔਰ ਸਭ ਵਕਤ ਸਾਡੇ ਕੈਬਨਟ ਮੰਤਰੀ ਤਾਰੀਵਾਲ ਸਾਹਿਬ ਨੇ ਕੁਲਦੀਪ ਸਣੀ ਧਾਰੀਵਾਲ ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਮੋੜੇ ਪਿੰਡ ਵਿੱਚ ਇਹਨਾਂ ਦੇ ਨਾਲ ਆਣ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਿਤ ਅਦੀਨ ਵਾਸਤੇ ਥੋੜਾ ਬੜਾ ਜੋ ਵੀ ਆਪ ਜੀ ਦਾ ਯੋਗ ਪਾਗੇ ਤੇ ਇਹਨਾਂ ਨੂੰ ਮਾਲੀ ਸਹਿਤ ਦਿੱਤੀ ਜਾਵੇ